ਛਾਪੇਮਾਰੀ ਵੀ ਜਾਰੀ ਹੈ। ਦਿੱਲੀ ਬਲਾਸਟ ਮਾਮਲੇ ਦੇ ਵਿੱਚ ਜਾਂਚ ਜਾਰੀ ਹੈ ਤੇ al-Falah university ਦੇ ਨਾਲ ਜੁੜੇ ਜਿਹੜੇ ਲੋਕ ਨੇ, ਉਹਨਾਂ ਦੇ ਟਿਕਾਣਿਆਂ ਦੇ ਉੱਤੇ ਹੁਣ ਏਜੰਸੀਆਂ ਛਾਪੇਮਾਰੀ ਕਰ ਰਹੀਆਂ ਨੇ। ਕੇਂਦਰੀ ਏਜੰਸੀਆਂ ਤੇ ਇਨਫੋਰਸਮੈਂਟ ਡਾਇਰੈਕਟੋਰੇਟ, ਇਹ ਵੀ ਕੇਂਦਰੀ ਏਜੰਸੀ ਹੈ, ED ਦੇ ਵੱਲੋਂ ਛਾਪੇਮਾਰੀ ਕੀਤੀ ਜਾ ਰਹੀ ਹੈ। NIA ਇਸ ਪੂਰੇ ਮਾਮਲੇ ਦੇ ਵਿੱਚ ਜਾਂਚ ਕਰ ਰਹੀ ਹੈ। ਯੂਨੀਵਰਸਿਟੀ ਸੰਬੰਧੀ ਟਰੱਸਟੀ ਤੇ ਸੰਸਥਾਵਾਂ ਦੇ ਉੱਤੇ ਵੀ ਰੇਡ ਹੈ। ਸਵੇਰੇ 5 ਵਜੇ ਤੋਂ ਹੀ ਲਗਾਤਾਰ ਛਾਪੇਮਾਰੀ ਦਾ ਦੌਰ ਜਾਰੀ ਹੈ। ਦਿੱਲੀ ਤੋਂ ਕਸ਼ਮੀਰ ਤੱਕ ਜੋ ਜਾਣਕਾਰੀ ਹੈ ਸਾਡੇ ਕੋਲ ਕਿ ਇਸ ਦੇ ਵਿੱਚ ਲਗਾਤਾਰ ਛਾਪੇਮਾਰੀ ਜਾਰੀ ਹੈ ਔਰ ਫਰੀਦਾਬਾਦ, ਦਿੱਲੀ ਯੂਨੀਵਰਸਿਟੀ ਕਿਉਂਕਿ ਫਰੀਦਾਬਾਦ ਦੇ ਵਿੱਚ ਹੈ, ਤਾਂ ਲਗਾਤਾਰ ਛਾਪੇਮਾਰੀ ਦਾ ਦੌਰ ਜਾਰੀ ਹੈ। ਸਿੱਧਾ ਰੁਖ ਕਰਦੇ ਹਾਂ, ਸਾਡੇ ਸਹਿਯੋਗੀ ਇਸ ਸਮੇਂ ਸਾਡੇ ਨਾਲ ਜੁੜ ਰਹੇ ਨੇ ਫਰੀਦਾਬਾਦ ਤੋਂ ਅਨਿਲ ਰਾਠੀ। अनिल, बताइए, आपके पास क्या कोई जानकारी है? फरीदाबाद में भी अलग अलग जगह पर क्या कोई रेड चल रही है? अनिल?
देखिए, लगातार जो है वो इस al-Falah university को लेकर के छापेमारियों का दौर जारी है। देर रात से ही जो है वो ED ने अपना जो है वो शिकंजा इस यूनिवर्सिटी के ऊपर कस दिया और देर रात से ही उनकी जो है वो छापेमारी चल रही है। साथ ही साथ हरियाणा के DGP जो है वो अभी कुछ देर पहले यहाँ पे पहुंचे थे जांच पड़ताल में करने के लिए। और कह सकते हैं कि अब जिस तरीके से लगातार ये वीडियो सामने आया है, उमर का एक और वीडियो सामने आया है, तो स्वाभाविक है कि लगातार अब जांच का दायरा जो है वो ED के इसके यूनिवर्सिटी के खिलाफ जो है वो तेज होता हुआ दिखाई दे रहा है, क्योंकि संलिप्तता जो है वो लगातार इसकी एक के बाद एक निकल करके आ रही है, चाहे फिर इसके कर्मचारियों की बात हो, चाहे इसके ऑनर के भाई की बात हो। तो कह सकते हैं कि जिस तरीके से लगातार इन लोगों की गिरफ्तारियों का दौर इसमें चल रहा है, तो स्वाभाविक है कि अब आने वाले समय में और गिरफ्तारियां जो है वो तेजी से होती हुई दिखाई देंगी, क्योंकि फिलहाल भी बात कर जाए तो कई बड़े पैमाने पर जो है वो इस यूनिवर्सिटी से जुड़े हुए लोगों की गिरफ्तारियां जांच एजेंसियां, अलग अलग जांच एजेंसियां जो है वो कर चुकी हैं। और फिलहाल भी जो है वो ED की टीमें अभी अंदर ही हैं और जांच पड़ताल जारी है। तमाम गाड़ियों की जो है वो गहनता से जांच की जा रही है। तमाम जो इनके लॉकर हैं, दस्तावेज हैं, उनको पूरे तरीके से जो है वो सील कर दिया गया है।
अनिल, ये जो आप जांच का जिक्र कर रहे हैं, ये जांच यूनिवर्सिटी के अंदर ही हो रही है?
जी बिल्कुल, इनका जो एडमिनिस्ट्रेशन कंपाउंड है उस दौरान जो है वहाँ पे HR का है और जो अकाउंट्स हैं उन सभी की जो है वो जांच पड़ताल की जा रही है कि आखिरकार कितनी फंडिंग यहाँ पे आई है, किस तरीके की फंडिंग आई है, कहाँ से फंडिंग आई है। तमाम उन पहलुओं पर फिलहाल अभी जांच एजेंसी और जो ED विभाग है वो जांच कर रहा है जी अंदर।
ਚਲੋ ਸ਼ੁਕਰੀਆ, ਬਹੁਤ ਬਹੁਤ ਧੰਨਵਾਦ ਸਾਡੇ ਨਾਲ ਜੁੜਨ ਦੇ ਲਈ, ਇਸ ਪੂਰੀ ਗੱਲਬਾਤ ਦੇ ਲਈ। ਫਰੀਦਾਬਾਦ, ਦਿੱਲੀ, ਕਸ਼ਮੀਰ ਤੱਕ ਜਿਹੜਾ ਇਸ ਸਮੇਂ ਛਾਪੇਮਾਰੀਆਂ ਦਾ ਦੌਰ ਜਾਰੀ ਹੈ, ਜੋ ਜ਼ਿਕਰ ਕਰ ਰਹੇ ਸਾਡੇ ਸਹਿਯੋਗੀ ਫਰੀਦਾਬਾਦ ਤੋਂ ਵੀ, ਔਰ ਯੂਨੀਵਰਸਿਟੀ ਦੇ ਅੰਦਰ ਤਾਂ ਲਗਾਤਾਰ ਏਜੰਸੀਆਂ ਦੇ ਨੁਮਾਇੰਦੇ ਪਹੁੰਚ ਰਹੇ ਨੇ ਕਿ ਜਿਹੜੇ ਡਾਕਟਰ ਉੱਥੇ ਸੰਪਰਕ ਦੇ ਵਿੱਚ ਸੀ, ਉਹਨਾਂ ਦੇ ਜਿਹੜੇ ਚਾਹੇ ਰਹਿਣ ਵਾਲੇ ਰੂਮਸ ਹੋਣ ਜਾਂ ਉਹਨਾਂ ਦੇ ਜਿਹੜੇ ਉੱਥੇ ਅੰਦਰ ਜੋ ਵੀ ਅਕਮੋਡੇਸ਼ਨ ਉਹਨਾਂ ਦੇ ਕੋਲ ਸੀ ਉਹ ਹੋਵੇ ਜਾਂ ਬਾਕੀ ਕੁਝ ਹੋਰ ਚੀਜ਼ਾਂ ਹੋਣ, ਉਹਨਾਂ ਦੀ ਲਗਾਤਾਰ ਜਾਂਚ ਕੀਤੀ ਜਾ ਰਹੀ ਹੈ। ਜਿਹੜਾ ਆਫਿਸ ਸੀ ਜਿੱਥੇ ਬੈਠਦੇ ਸੀ, ਹਰ ਚੀਜ਼ ਔਰ ਜਿਨ੍ਹਾਂ ਜਿਨ੍ਹਾਂ ਦੇ ਸੰਪਰਕ ਦੇ ਵਿੱਚ ਸੀ, ਰੈਗੂਲਰ ਜਿਨ੍ਹਾਂ ਦੇ ਨਾਲ ਗੱਲਬਾਤ ਹੁੰਦੀ ਸੀ, ਸਭ ਇਸ ਸਮੇਂ ਕਿਤੇ ਨਾ ਕਿਤੇ ਰਡਾਰ ਦੇ ਉੱਤੇ।
ਹੁਣ ਅੱਗੇ ਵਧਦੇ ਹਾਂ, ਅਗਲੀ ਖਬਰ ਦਾ ਰੁਖ ਕਰਦੇ ਹਾਂ। ਖਬਰ ਹੈ ਨਵਾਂ ਸ਼ਹਿਰ ਤੋਂ। ਨਵਾਂ ਸ਼ਹਿਰ ਦੇ ਬੰਗਾ ਕਤਲकांਡ ਦੇ ਵਿੱਚ ਦੋ ਮੁਲਜ਼ਮ ਨਾਮਜ਼ਦ ਕੀਤੇ ਗਏ ਨੇ। ਬੰਗਾ ਦੇ ਹੀ ਰਹਿਣ ਵਾਲੇ ਦੱਸੇ ਜਾ ਰਹੇ ਨੇ ਮੁਲਜ਼ਮ ਔਰ ਕੱਲ ਬਦਮਾਸ਼ਾਂ ਨੇ ਸਕਾਰਪੀਓ ਦੇ ਉੱਤੇ ਗੋਲੀਆਂ ਚਲਾਈਆਂ ਸੀ। ਅੱਗੇ ਮੈਂ ਤੁਹਾਨੂੰ ਦਿਖਾਵਾਂਗਾ ਸਕਾਰਪੀਓ ਦੀਆਂ ਤਸਵੀਰਾਂ ਔਰ ਕਿਸ ਤਰੀਕੇ ਨਾਲ ਸਕਾਰਪੀਓ ਦੇ ਉੱਤੇ ਗੋਲੀਆਂ ਚਲਾਈਆਂ ਗਈਆਂ। ਕੁਝ ਹੀ ਪਲਾਂ 'ਚ ਤਸਵੀਰਾਂ ਆਉਣਗੀਆਂ। ਇੱਕ ਨੌਜਵਾਨ ਦੀ ਮੌਤ ਹੋਈ ਹੈ, ਚਾਰ ਗੰਭੀਰ ਜ਼ਖਮੀ ਹੋਏ ਨੇ। ਕਰੀਬ 16-17 ਰਾਉਂਡ ਫਾਇਰਿੰਗ ਦੇ ਕਰਕੇ ਫਰਾਰ ਹੋ ਗਏ i20 ਦੇ ਵਿੱਚ ਜਿਹੜੇ ਬਦਮਾਸ਼ ਆਏ ਸਨ। ਫਾਇਰਿੰਗ ਦੌਰਾਨ ਇਲਾਕੇ ਦੇ ਵਿੱਚ ਦਹਿਸ਼ਤ ਦਾ ਮਾਹੌਲ ਆਪਾਂ ਸਮਝ ਸਕਦੇ ਹਾਂ ਕਿ ਜਿਸ ਤਰੀਕੇ ਨਾਲ ਤਾੜ-ਤਾੜ ਗੋਲੀਆਂ ਉੱਥੇ ਚਲਾਈਆਂ ਗਈਆਂ ਨੇ ਔਰ ਲੋਕ ਆਪਣੀ ਜਾਨ ਬਚਾਉਣ ਦੇ ਲਈ ਇੱਧਰ-ਉੱਧਰ ਭੱਜਦੇ ਉੱਥੇ ਨਜ਼ਰ ਆ ਰਹੇ ਸਨ। ਤਾਂ ਇਸ ਸਮੇਂ ਦੀ ਅਹਿਮ ਖਬਰ ਹੈ, ਦੋ ਲੋਕਾਂ ਨੂੰ ਨਾਮਜ਼ਦ ਕਰ ਦਿੱਤਾ ਗਿਆ ਬੰਗਾ ਵਾਲੇ ਪੂਰੇ ਕੇਸ ਦੇ ਵਿੱਚ। ਔਰ ਸਕਾਰਪੀਓ ਗੱਡੀ ਜਦੋਂ ਅਸੀਂ ਦੇਖਦੇ, ਮੈਂ ਇੱਕ ਵਾਰ ਸਕਰੀਨ ਤੇ ਤੁਹਾਨੂੰ ਦਿਖਾਣਾ ਸਕਾਰਪੀਓ ਦੀ ਸਥਿਤੀ। ਸਕਾਰਪੀਓ PB 12, ਯਾਨੀ ਕਿ ਇਹ ਗੱਡੀ ਰੋਪੜ ਨੰਬਰ ਹੈਗੀ ਹੈ। ਇਸ ਦੇ ਵਿੱਚ ਸਕਾਰਪੀਓ ਜਿਸ ਦੇ ਵਿੱਚ ਜਿਹੜੇ ਕਰੀਬ 5 ਲੋਕ ਦੱਸੇ ਜਾ ਰਹੇ ਨੇ ਸਵਾਰ ਸੀ ਔਰ ਗੱਡੀ ਦੇ ਉੱਤੇ ਨਿਸ਼ਾਨ ਦੇਖੋ ਗੋਲੀਆਂ ਦੇ। ਅਸੀਂ ਗੋਲੀਆਂ ਦੇ ਨਿਸ਼ਾਨ ਗਿਣਨ ਦੀ ਕੋਸ਼ਿਸ਼ ਕੀਤੀ ਹੈ। 8 ਤਾਂ ਸਿਰਫ ਜਿਹੜਾ ਫਰੰਟ ਸ਼ੀਸ਼ਾ ਉਸ ਦੇ ਉੱਤੇ ਹੀ ਸਾਨੂੰ ਨਜ਼ਰ ਆ ਰਹੇ ਨੇ ਔਰ ਉਸ ਤੋਂ ਬਾਅਦ ਬਿਲਕੁਲ ਸੱਜੇ ਪਾਸੇ, ਖੱਬੇ ਪਾਸੇ, ਪਿਛਲੇ ਪਾਸੇ, ਹਰ ਪਾਸੇ ਗੱਡੀ ਦੇ ਵਿੱਚ ਤੋੜ ਭੰਨ ਹੋਈ ਹੈ। ਇਹ ਵੀ ਲੱਗ ਰਿਹਾ ਕਿ ਜਿਵੇਂ ਗੱਡੀ ਨੂੰ ਚਾਰੇ ਪਾਸੇ ਤੋਂ ਘੇਰਾ ਪਾ ਲਿਆ ਹੋਵੇ ਤੇ ਉਸ ਤੋਂ ਬਾਅਦ ਗੋਲੀਆਂ ਚਲਾਈਆਂ ਜਾਂ ਫਿਰ ਜਿਹੜੀ ਤੋੜ ਭੰਨ ਕੀਤੀ ਗਈ ਹੈ। ਗੱਡੀ ਦੇ ਵਿੱਚ ਤੋੜ ਭੰਨ ਤਾਂ ਜਿਹੜੀ ਹੋਈ ਹੈ, ਉਹ ਸ਼ੀਸ਼ੇ ਦੇ ਵਿੱਚ ਗੋਲੀਆਂ ਸਾਨੂੰ ਨਜ਼ਰ ਆ ਰਹੀਆਂ ਨੇ ਕਿ ਕਿਸ ਤਰੀਕੇ ਨਾਲ ਗੋਲੀਆਂ ਮਾਰੀਆਂ ਗਈਆਂ ਨੇ। ਇੱਕ ਸ਼ਖਸ ਦੀ ਮੌਤ ਵੀ ਹੋ ਗਈ, 4 ਗੰਭੀਰ ਜ਼ਖਮੀ ਹੋਏ ਨੇ ਔਰ ਕੁੱਲ ਮਿਲਾ ਕੇ 8 ਗੋਲੀਆਂ ਤਾਂ ਬਿਲਕੁਲ ਸਾਹਮਣੇ ਵਾਲੇ ਸ਼ੀਸ਼ੇ ਦੇ ਉੱਤੇ, ਬਿਲਕੁਲ ਅੱਗੇ ਵਾਲੇ ਸ਼ੀਸ਼ੇ ਦੇ ਉੱਤੇ ਵੱਜੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਮੈਂ ਜੋ ਆਲਰੇਡੀ ਜ਼ਿਕਰ ਕੀਤਾ ਕਿ ਜਦੋਂ ਤੁਸੀਂ ਪਰਲੇ ਪਾਸੇ ਘੁੰਮ ਕੇ ਦੇਖਦੇ ਹੋ ਗੱਡੀ ਦੇ ਵਿੱਚ, ਤਾਂ ਉੱਥੇ ਵੀ ਤੁਹਾਨੂੰ ਜਿਹੜਾ ਡਰਾਈਵਰ ਸਾਈਡ ਹੁੰਦੀ ਹੈ, ਬੋਨਟ ਤੋਂ ਪਿੱਛੇ ਵਾਲੀ ਤਾਕੀ ਹੁੰਦੀ ਹੈ, ਉਸ ਦੇ ਵਿੱਚ ਵੀ ਗੋਲੀਆਂ ਵੱਜੀਆਂ ਔਰ ਸ਼ੀਸ਼ੇ ਕਾਫੀ ਟੁੱਟੇ ਹੋਏ ਨੇ, ਤਾਂ ਪਿਛਲਾ ਸ਼ੀਸ਼ਾ ਵੀ ਟੁੱਟਿਆ ਹੋਇਆ। ਤਾਂ ਇਹ ਵੀ ਲੱਗ ਰਿਹਾ ਕੁਝ ਗੋਲੀਆਂ ਵਰਗੇ ਨਿਸ਼ਾਨ ਇੱਥੇ ਵੀ ਨਜ਼ਰ ਆ ਰਹੇ ਨੇ। ਇਹ ਬਿਲਕੁਲ ਸਾਈਡ ਵਾਲੇ ਪਾਸੇ ਤਾਂ ਗੋਲੀਆਂ ਦੇ। ਕਹਿਣ ਦਾ ਮਤਲਬ ਇਹ ਹੈ ਕਿ ਜਾਂ ਤਾਂ ਗੋਲੀ ਆਰ-ਪਾਰ ਨਿਕਲੀ, ਇਸ ਕਰਕੇ ਪਿਛਲੇ ਵਾਲਾ ਸ਼ੀਸ਼ਾ ਟੁੱਟ ਗਿਆ, ਜਾਂ ਫਿਰ ਜਿਹੜੇ ਮੁਲਜ਼ਮ ਸੀ ਉਹਨਾਂ ਨੇ ਹੇਠਾਂ ਉਤਰ ਕੇ ਚਾਰੇ ਪਾਸੇ ਤੋਂ ਘੇਰਾ ਪਾਇਆ, ਗੋਲੀਆਂ ਚਲਾਈਆਂ ਤੇ ਉਸ ਤੋਂ ਬਾਅਦ ਉਹ ਵਾਰਦਾਤ ਨੂੰ ਅੰਜਾਮ ਦੇ ਕੇ ਫਰਾਰ ਹੋ ਗਏ। 16 ਤੋਂ 17 ਰਾਉਂਡ ਉੱਥੇ ਗੋਲੀਆਂ ਚੱਲੀਆਂ ਨੇ, ਇੱਕ ਸ਼ਖਸ ਦੀ ਮੌਤ ਹੋਈ ਹੈ। ਗੈਂਗਵਾਰ ਸੀ ਜਾਂ ਕੀ ਸੀ ਉਹ ਦੇਖਣਾ ਹੋਏਗਾ ਪੁਲਿਸ ਦੀ ਜਾਂਚ ਦੇ ਵਿੱਚ ਕੀ ਨਿਕਲ ਕੇ ਸਾਹਮਣੇ ਆਉਂਦਾ ਹੈ। ਪਰ ਇਹ ਘਟਨਾ ਨੇ ਕਿਤੇ ਨਾ ਕਿਤੇ ਇਹ ਇਲਾਕੇ ਦੇ ਵਿੱਚ ਜ਼ਰੂਰ ਦਹਿਸ਼ਤ ਵਾਲਾ ਮਾਹੌਲ ਪੈਦਾ ਕਰ ਦਿੱਤਾ। ਤਾਂ ਬਦਮਾਸ਼ਾਂ ਨੇ ਸਕਾਰਪੀਓ ਦੇ ਉੱਤੇ ਗੋਲੀਆਂ ਚਲਾਈਆਂ ਨੇ ਔਰ ਦੱਸ ਦਈਏ ਤੁਹਾਨੂੰ ਦੋ ਲੋਕਾਂ ਨੂੰ ਨਾਮਜ਼ਦ ਕੀਤਾ ਗਿਆ ਹੈ। ਪੁਲਿਸ ਇਸ ਪੂਰੇ ਮਾਮਲੇ ਦੀ ਜਾਂਚ ਕਰ ਰਹੀ ਹੈ। ਪੁਲਿਸ ਦਾ ਕਹਿਣਾ ਹੈ ਕਿ ਅਸੀਂ ਟੀਮਾਂ ਬਣਾਈਆਂ ਨੇ ਔਰ ਜਲਦੀ ਮੁਲਜ਼ਮਾਂ ਨੂੰ ਕਾਬੂ ਕਰ ਲਿਆ ਜਾਵੇਗਾ। ਪਰ ਇਸ ਸਭ ਦੇ ਵਿਚਾਲੇ ਬਦਮਾਸ਼ਾਂ ਨੇ ਸਕਾਰਪੀਓ ਤੇ ਗੋਲੀਆਂ ਕਿਉਂ ਚਲਾਈਆਂ? ਕੀ ਇਹ ਗੈਂਗ ਵਾਰ ਸੀ ਜਾਂ ਦੋ ਧਿਰਾਂ ਦੀ ਕੋਈ ਝੜਪ ਸੀ? ਖੈਰ, ਜੇ ਝੜਪ ਵੀ ਹੋਵੇ ਤਾਂ 16-17 ਰਾਉਂਡ, ਮਤਲਬ 3-4 ਘੱਟੋ ਘੱਟ ਹਥਿਆਰ ਦੂਜੀ ਪਾਰਟੀ ਦੇ ਕੋਲ ਜਿਹੜੇ i20 ਦੇ ਵਿੱਚ ਸਵਾਰ ਹੋ ਕੇ ਆਏ ਸੀ ਉਹਨਾਂ ਦੇ ਕੋਲ ਡੈਫੀਨਿਟਲੀ ਹੋਣਗੇ, ਤਾਂ ਹੀ ਇਸ ਤਰੀਕੇ ਦੀ ਸਥਿਤੀ ਬਣੀ ਹੈ। ਬਦਮਾਸ਼ਾਂ ਨੇ ਸਕਾਰਪੀਓ ਦੇ ਉੱਤੇ ਗੋਲੀਆਂ ਵਰਾਈਆਂ ਨੇ ਔਰ ਕਰੀਬ 16-17 ਰਾਉਂਡ ਫਾਇਰਿੰਗ ਕਰਕੇ ਉੱਥੋਂ ਫਰਾਰ ਹੋਏ ਨੇ। ਇਹ ਕਾਬਲੇ ਗੌਰ ਹੈ ਕਿ ਸੋਮਵਾਰ ਦੇਰ ਸ਼ਾਮ ਪੂਰੀ ਘਟਨਾ ਵਾਪਰੀ ਹੈ। ਬੰਗਾ ਨਵਾਂ ਸ਼ਹਿਰ ਦੇ ਵਿੱਚ ਪੈਂਦਾ ਹੈ ਔਰ ਬੰਗਾ ਦੇ ਬੱਸ ਸਟੈਂਡ ਦੇ ਉੱਤੇ ਪੂਰਾ ਘਟਨਾਕ੍ਰਮ ਵਾਪਰਿਆ ਹੈ। ਆਪਾਂ ਇਹ ਵੀ ਅੰਦਾਜ਼ਾ ਲਗਾ ਸਕਦੇ ਹਾਂ ਕਿ ਜਦੋਂ ਗੋਲੀਆਂ ਇਸ ਤਰੀਕੇ ਨਾਲ ਚੱਲ ਰਹੀਆਂ ਹੋਣ ਤਾਂ ਉੱਥੇ ਮੌਜੂਦ ਲੋਕਾਂ ਦੀ ਸਥਿਤੀ ਕੀ ਹੋਏਗੀ। ਰੁਖ ਕਰਦੇ ਹਾਂ, ਸਾਡੇ ਸਹਿਯੋਗੀ ਇਸ ਸਮੇਂ ਬੰਗਾ ਨਵਾਂ ਸ਼ਹਿਰ ਤੋਂ ਸਾਡੇ ਨਾਲ ਜੁੜ ਰਹੇ ਨੇ ਸ਼ੈਲੇਸ਼। ਸ਼ੈਲੇਸ਼, ਕਿਆ ਕੁਝ ਤੁਹਾਡੇ ਕੋਲ ਜਾਣਕਾਰੀ ਹੈ ਇਸ ਪੂਰੀ ਘਟਨਾ ਨੂੰ ਲੈ ਕੇ? ਪੁਲਿਸ ਦੇ ਹੱਥ ਕੁਝ ਲੱਗਿਆ?
ਜੀ ਬਿਲਕੁਲ ਗੌਰਵ, ਤੁਸੀਂ ਦੇਖ ਸਕਦੇ ਹੋ ਅਸੀਂ ਉਸ ਘਟਨਾ ਸਥਲ ਤੇ ਖੜਾ ਹਾਂ ਜਿੱਥੇ ਪਿਛਲੇ ਕੱਲ ਘਟਨਾ ਹੋਈ ਸੀ। ਦੇਖ ਸਕਦੇ ਹੋ ਇਹ ਇਸੀ ਜਗ੍ਹਾ ਤੇ i20 ਕਾਰ ਨੇ ਸਕਾਰਪੀਓ ਗੱਡੀ ਨੂੰ, ਇਸ ਸਕਾਰਪੀਓ ਗੱਡੀ ਨੂੰ ਤਾਬੜਤੋੜ ਗੋਲੀ ਚਲਾਈ ਸੀ। ਇਸੀ ਜਗ੍ਹਾ ਤੋਂ ਤੁਹਾਨੂੰ ਦੱਸ ਸਕਦੇ ਜਿਹੜੇ ਗੋਲੀ ਚਲਾਈ ਗਈ ਸੀ, ਜਿਸ ਅਸੀਂ ਉਸ ਮੌਕੇ ਤੇ ਪਹੁੰਚੇ ਹਾਂ ਜਿੱਥੇ ਕਿ ਸਕਾਰਪੀਓ ਤੇ ਕੱਲ ਗੋਲੀ ਚਲਾਈ, ਜਿੱਥੇ 5 ਲੋਕ ਜ਼ਖਮੀ ਹੋ ਗਏ ਸੀ। ਜ਼ਖਮੀ ਤੋਂ ਬਾਅਦ ਫਿਰ ਅਸੀਂ ਨੇੜੇ ਤੇ ਹਸਪਤਾਲ ਭਰਤੀ ਕੀਤਾ ਗਿਆ ਸੀ ਔਰ ਇੱਕ ਫਿਰ ਨੌਜਵਾਨ ਉਹ ਅੱਜ ਰਾਤ ਨੂੰ ਮੌਤ ਹੋ ਗਈ ਹੈ।
ਠੀਕ ਹੈ ਸ਼ੈਲੇਸ਼, ਤੁਹਾਡੀ ਆਵਾਜ਼ ਬਹੁਤ ਕਲੀਅਰ ਨਹੀਂ ਹੈ, ਮੈਂ ਮਾਫੀ ਚਾਹੂੰਗਾ ਵਿਚਾਲੇ ਰੋਕ ਰਿਹਾ।
ਚਾਰ ਨੌਜਵਾਨ
ਤਸਵੀਰਾਂ ਤੁਸੀਂ ਦਿਖਾਉਂਦੇ ਰਹੋ, ਇੱਕ ਵਾਰੀ ਤਸਵੀਰਾਂ ਦਿਖਾਉਂਦੇ ਰਹੋ ਤਾਂ ਕਿ ਅਸੀਂ ਆਪਣੇ ਦਰਸ਼ਕਾਂ ਨੂੰ ਦਿਖਾ ਸਕੀਏ। ਇਸ ਸਮੇਂ ਮੌਕਾ ਵਾਰਦਾਤ ਦੇ ਉੱਤੇ ਸਾਡੇ ਸਹਿਯੋਗੀ ਸ਼ੈਲੇਸ਼ ਮੌਜੂਦ ਨੇ। ਸ਼ੈਲੇਸ਼, ਅਗਰ ਤਸਵੀਰਾਂ ਦਿਖਾ ਪਾਓ। ਔਰ ਕਾਬਲੇ ਗੌਰ ਹੈ ਕਿ ਬਹੁਤ ਭੀੜ ਭਾੜ ਵਾਲਾ ਇਲਾਕਾ ਬੱਸ ਸਟੈਂਡ, ਆਪਾਂ ਆਮ ਤੌਰ ਤੇ ਦੇਖਦੇ ਹਾਂ ਕਿ ਬੱਸ ਸਟੈਂਡ ਦੇ ਉੱਤੇ ਤਾਂ ਭੀੜ ਹੁੰਦੀ ਹੀ ਹੈ ਔਰ ਇਹ ਤਸਵੀਰਾਂ ਵੀ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਉੱਥੇ ਕਿ ਕਿਸ ਤਰੀਕੇ ਦੇ ਨਾਲ ਪੂਰਾ ਘਟਨਾਕ੍ਰਮ ਵਾਪਰਿਆ ਹੈ। ਔਰ ਇਸ ਪੂਰੇ ਘਟਨਾਕ੍ਰਮ ਦੇ ਵਿਚਾਲੇ ਕਿਤੇ ਨਾ ਕਿਤੇ ਸਵਾਲ ਜ਼ਰੂਰ ਉੱਠਦਾ ਹੈ ਕਿ ਆਖਿਰ ਇੰਨੇ ਬੇਖੌਫ ਇਹ ਮੁਲਜ਼ਮ ਕਿਵੇਂ ਹੋ ਸਕਦੇ ਨੇ। ਉੱਥੋਂ ਦੇ ਜਿਹੜੇ ਅਧਿਕਾਰੀ ਨੇ, ਪੁਲਿਸ ਦੇ ਅਧਿਕਾਰੀ ਨੇ, ਉਹਨਾਂ ਦੇ ਉੱਤੇ ਵੀ ਕੁਐਸਚਨ ਮਾਰਕ ਹੈ। ਇੱਕ ਤਰੀਕੇ ਨਾਲ ਚੁਣੌਤੀ ਦੇ ਕੇ ਚਲੇ ਗਏ, ਗੈਂਗ ਵਾਰ ਹੈ ਜਾਂ ਫਿਰ ਕੋਈ ਝੜਪ ਹੈ, ਪੁਲਿਸ ਹੀ ਦੱਸੇਗੀ। ਪਰ ਕੱਲ ਜਿਸ ਥਾਂ ਦੇ ਉੱਤੇ ਪੂਰੀ ਵਾਰਦਾਤ ਹੋਈ ਉੱਥੇ ਦੀਆਂ ਤਸਵੀਰਾਂ ਅਸੀਂ ਆਪਣੇ ਦਰਸ਼ਕਾਂ ਨੂੰ ਦਿਖਾ ਰਹੇ ਹਾਂ। ਸਾਡੇ ਸਹਿਯੋਗੀ ਜਿਹੜੇ ਸ਼ੈਲੇਸ਼ ਨੇ ਉਹ ਦਿਖਾ ਰਹੇ। ਮੈਂ ਸੁਣਨ ਦੀ ਕੋਸ਼ਿਸ਼ ਕਰਦੇ ਹਾਂ ਸ਼ੈਲੇਸ਼ ਕੀ ਕੁਝ ਕਹਿ ਰਹੇ ਨੇ, ਜੇਕਰ ਸਾਡੇ ਕੋਲ ਆਵਾਜ਼ ਕਲੀਅਰ ਪਹੁੰਚ ਸਕੇ।
ਪਰ ਦਿਨ ਦਹਾੜੇ ਸ਼ਾਮ ਨੂੰ ਇੱਥੇ ਤਾਬੜਤੋੜ ਗੋਲੀ ਚੱਲੀ ਹੈ। ਜਿਸ ਤਰ੍ਹਾਂ ਕਿ ਪੰਜਾਬ 'ਚ ਲਗਾਤਾਰ ਹਰ ਜਗ੍ਹਾ ਇਸ ਤਰ੍ਹਾਂ ਹੋ ਰਿਹਾ ਔਰ ਸ਼ਾਮ ਦੇ ਸਮੇਂ में ਭੀੜ ਭਾੜ ਵਾਲੇ ਇਲਾਕਾ ਨੇ ਦੇਖ ਸਕਦੇ ਹੋ ਕਿ ਭੀੜ ਬੰਗੇ ਤੋਂ ਨਵਾਂ ਸ਼ਹਿਰ ਤੋਂ ਫਗਵਾੜਾ ਵੱਲ ਜਾਂਦੇ ਇਹ ਮੇਨ ਰਸਤਾ ਹੈ। ਬੱਸ ਅੱਡਾ ਨਾਲ ਬੱਸ ਖੜੀ ਹੁੰਦੀ ਹੈ, ਲੋਕ ਸ਼ਾਮ ਦੇ ਸਮੇਂ में ਸਬਜ਼ੀ ਮਾਰਕੀਟ ਵੀ ਨਾਲ ਹੀ ਹੈ ਔਰ ਲੋਕ ਖਾਂਦੇ ਜਾਂਦੇ ਰਹਿੰਦੇ, ਲੇਕਿਨ ਫਿਰ ਵੀ ਸ਼ਾਮ ਨੂੰ ਕਿਸੇ ਬੰਦੇ ਤੇ ਗੋਲੀ ਚੱਲੀ ਤਾਂ ਲੋਕ ਭਗਦੜ ਮਚ ਗਏ ਸੀ, ਭਗਦੜ ਲੋਕ ਇਧਰ ਭੱਜ ਚੁੱਕੇ ਸੀ ਔਰ ਤੁਸੀਂ ਦੇਖ ਸਕਦੇ ਹੋ ਜਿਸ ਤਰ੍ਹਾਂ ਹਲੇ ਵੀ ਜਿਹੜੇ ਸ਼ੀਸ਼ੇ ਟੁੱਟੇ ਸੀ, ਜਿਹੜੇ ਗੋਲੀਆਂ ਇੱਕ ਸਕਾਰਪੀਓ में 17, 18.5 ਗੋਲੀਆਂ ਤਾਬੜਤੋੜ ਗੋਲੀ ਚਲਾਈ ਗਈ ਹੈ। ਹਲੇ ਇੱਕ ਬੰਦੇ ਕੀ ਮੌਤ ਹੋਈ ਹੈ, ਚਾਰ ਬੰਦੇ ਹਸਪਤਾਲ 'ਚ ਭਰਤੀ ਨੇ, ਹਲੇ ਚਾਰ ਬੰਦੇ ਹਸਪਤਾਲ 'ਚ ਭਰਤੀ ਨੇ ਤੇ ਬੀਐਮਸੀ ਹਸਪਤਾਲ 'ਚ ਭਰਤੀ ਹਲੇ ਹਾਲਾਤ ਠੀਕ ਉਹਨਾਂ ਦੇ। ਲੇਕਿਨ ਤੁਹਾਨੂੰ ਦੱਸਦੇ ਕਿ ਜਿਹੜੇ ਮੁੰਡੇ ਦੀ ਮੌਤ ਹੋਈ, ਅੱਜ ਪੋਸਟਮਾਰਟਮ ਤੋਂ ਬਾਅਦ ਉਹਨਾਂ ਦੇ ਘਰ ਵਿੱਚ ਉਹਨਾਂ ਦੇ ਪਿੰਡ ਸੰਸਕਾਰ ਕੀਤਾ ਜਾਵੇਗਾ ਉਹਨਾਂ ਪਿੰਡ ਵਿੱਚ। ਹੁਣ ਦੱਸ ਦਈਏ ਅੱਜ ਮੌਕੇ ਤੇ ਘਟਨਾ ਸਥਲ ਤੇ ਪਹੁੰਚੀ ਕਿਸੇ ਕੋ ਕੋਈ ਸ਼ਾਮ ਨੂੰ।
ਠੀਕ ਹੈ ਸ਼ੈਲੇਸ਼, ਧੰਨਵਾਦ, ਤੁਹਾਡੀ ਆਵਾਜ਼ ਬਹੁਤ ਕਲੀਅਰ ਨਹੀਂ ਆ ਰਹੀ, ਸ਼ੁਕਰੀਆ, ਧੰਨਵਾਦ ਸਾਡੇ ਨਾਲ ਜੁੜਨ ਦੇ ਲਈ ਇਸ ਪੂਰੀ ਗੱਲਬਾਤ ਦੇ ਲਈ। ਤਾਂ ਨਵਾਂ ਸ਼ਹਿਰ ਦੀਆਂ ਅਸੀਂ ਨਵਾਂ ਸ਼ਹਿਰ ਬੰਗਾ ਦੀਆਂ ਤਸਵੀਰਾਂ ਤੁਹਾਨੂੰ ਦਿਖਾਈਆਂ ਨੇ ਔਰ ਤਸਵੀਰਾਂ ਦਿਖਾਉਣ ਦਾ ਮਕਸਦ ਵੀ ਇਹੀ ਸੀ ਕਿ ਸਾਨੂੰ ਇਹ ਵੀ ਐਗਜ਼ੈਕਟਲੀ ਪਤਾ ਲੱਗਿਆ ਕਿ ਕਿਵੇਂ ਭੀੜ ਭਾੜ ਵਾਲਾ ਇਲਾਕਾ ਹੈ। ਇਸ ਸਮੇਂ ਵੀ ਉੱਥੇ ਬਹੁਤ ਹਲਚਲ ਹੈਗੀ ਹੈ ਔਰ ਸ਼ਾਮ ਦੇ ਕਰੀਬ ਜਿਹੜੀ ਇਹ ਘਟਨਾ ਵਾਪਰੀ ਸੀ ਸ਼ਾਮ ਦੇ ਟਾਈਮ, ਤਾਂ ਉਸ ਸਮੇਂ ਵੀ ਕੀ ਸਥਿਤੀ ਹੋਏਗੀ ਆਪਾਂ ਅੰਦਾਜ਼ਾ ਲਗਾ ਸਕਦੇ ਹਾਂ। ਤਾਂ ਕੁੱਲ ਮਿਲਾ ਕੇ ਇਸ ਤਰੀਕੇ ਦੀ ਸਥਿਤੀ ਹੈ ਕਿ 16-17 ਰਾਉਂਡ ਫਾਇਰਿੰਗ ਕਰਕੇ ਬਦਮਾਸ਼ ਭੱਜ ਗਏ ਨੇ, ਦੋ ਨੂੰ ਨਾਮਜ਼ਦ ਕਰ ਲਿਆ ਹੈ, ਪੁਲਿਸ ਬਾਕੀ ਜਾਂਚ ਕਰ ਰਹੀ। ਹੁਣ ਅੱਗੇ ਵਧਦੇ ਹਾਂ, ਅਗਲੀ ਖਬਰ ਦਾ ਰੁਖ ਕਰਦੇ ਹਾਂ ਤੇ ਗੱਲ ਹੋਵੇਗੀ ਫਿਰੋਜ਼ਪੁਰ ਦੀ। ਫਿਰੋਜ਼ਪੁਰ ਦੇ ਵਿੱਚ ਆਰਐਸਐਸ ਦੇ ਆਗੂ ਨਵੀਨ ਅਰੋੜਾ, ਉਹਨਾਂ ਦਾ ਗੋਲੀਆਂ ਮਾਰ ਕੇ ਕਤਲ ਕੀਤਾ ਗਿਆ ਤੇ ਅੱਜ ਉਹਨਾਂ ਦੀ ਅੰਤਿਮ ਅਰਦਾਸ ਹੈ। ਔਰ ਪੰਜਾਬ ਬੀਜੇਪੀ ਦੇ ਪ੍ਰਧਾਨ ਸੁਨੀਲ ਜਾਖੜ ਵੀ ਪਰਿਵਾਰ ਦੇ ਨਾਲ ਦੁੱਖ ਵੰਡਾਉਣ ਦੇ ਲਈ ਪਹੁੰਚ ਰਹੇ ਨੇ ਅੰਤਿਮ ਅਰਦਾਸ ਦੇ ਵਿੱਚ। ਜੋ ਜਾਣਕਾਰੀ ਹੈ ਸਾਡੇ ਕੋਲ ਕਿ ਸੁਨੀਲ ਜਾਖੜ ਉੱਥੇ ਪਹੁੰਚਣਗੇ, ਫਿਰੋਜ਼ਪੁਰ ਪਹੁੰਚ ਕੇ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਨਗੇ। ਕਾਬਲੇ ਗੌਰ ਹੈ ਕਿ ਇੱਕ ਦਿਨ ਪਹਿਲਾਂ ਯਾਨੀ ਕਿ ਕੱਲ ਕਾਰਜਕਾਰੀ ਪ੍ਰਧਾਨ ਪੰਜਾਬ ਬੀਜੇਪੀ ਦੇ ਅਸ਼ਵਨੀ ਸ਼ਰਮਾ ਪਹੁੰਚੇ ਸਨ ਤੇ ਰਾਣਾ ਗੁਰਮੀਤ ਸੋਢੀ ਵੀ ਉੱਥੇ ਗਏ ਸੀ। ਪਰਿਵਾਰ ਦੇ ਨਾਲ ਜਾ ਕੇ ਉਹਨਾਂ ਨੇ ਭਰੋਸਾ ਦਿਵਾਇਆ ਸੀ ਕਿ ਇਨਸਾਫ ਮਿਲਣ ਤੱਕ ਅਸੀਂ ਨਾਲ ਖੜੇ ਰਹਾਂਗੇ। ਗੋਲੀ ਮਾਰ ਕੇ ਨਵੀਨ ਅਰੋੜਾ ਦਾ ਕਤਲ ਕੀਤਾ ਗਿਆ ਸੀ। ਕਾਤਲ ਹੁਣ ਵੀ ਗ੍ਰਿਫਤ ਤੋਂ ਬਾਹਰ ਨੇ, ਪੁਲਿਸ ਫਿਲਹਾਲ ਖਾਲੀ ਹੱਥ ਹੈ। ਫਿਰੋਜ਼ਪੁਰ ਦੇ ਐਸਐਸਪੀ ਭੁਪਿੰਦਰ ਸਿੰਘ ਨੇ ਦਾਅਵਾ ਜ਼ਰੂਰ ਕੀਤਾ ਹੈ ਕਿ ਮੁਲਜ਼ਮਾਂ ਨੂੰ ਅਸੀਂ ਛੇਤੀ ਗ੍ਰਿਫਤਾਰ ਕਰ ਲਵਾਂਗੇ ਔਰ ਦਾਅਵਾ ਇਹ ਵੀ ਹੋਇਆ ਕਿ ਪੁਲਿਸ ਦੀਆਂ ਵੱਖ-ਵੱਖ ਟੀਮਾਂ ਬਣਾ ਕੇ ਜਿਹੜੀ ਹੈ ਭਾਲ ਉਹ ਕੀਤੀ ਜਾ ਰਹੀ ਹੈ। ਪਰ ਡੈਫੀਨਿਟਲੀ ਬਹੁਤ ਯੰਗ ਨਵੀਨ ਕੁਮਾਰ ਜਿਹੜੇ ਆਰਐਸਐਸ ਦੇ ਨਾਲ ਜੁੜੇ ਹੋਏ ਸਨ, ਉਹਨਾਂ ਦਾ ਮਰਡਰ ਕੀਤਾ ਗਿਆ। ਸਿੱਧਾ ਰੁਖ ਕਰਦੇ ਹਾਂ ਅਸੀਂ, ਤੁਹਾਨੂੰ ਲੈ ਕੇ ਚੱਲਦੇ ਹਾਂ ਫਿਰੋਜ਼ਪੁਰ। ਮਨਦੀਪ ਕੁਮਾਰ ਸਾਡੇ ਸਹਿਯੋਗੀ ਇਸ ਸਮੇਂ ਸਾਡੇ ਨਾਲ ਜੁੜ ਰਹੇ ਨੇ ਫਿਰੋਜ਼ਪੁਰ ਤੋਂ। ਮਨਦੀਪ, ਕੀ ਕੁਝ ਤੁਹਾਡੇ ਕੋਲ ਜਾਣਕਾਰੀ ਹੈ? ਮੈਂ ਦੋਵੇਂ, ਕਿਉਂਕਿ ਅੰਤਿਮ ਅਰਦਾਸ ਹੈ, ਪਰਿਵਾਰ ਦੇ ਵਿੱਚ ਤਾਂ ਸੋਗ ਦਾ ਮਾਹੌਲ ਹੋਏਗਾ। ਮੈਂ ਦੋ ਚੀਜ਼ਾਂ ਸਮਝਣੀਆਂ ਚਾਹ ਰਹੀ ਹਾਂ, ਇੱਕ ਸ਼ਹਿਰ ਦਾ ਮਾਹੌਲ ਔਰ ਦੂਜਾ ਪੁਲਿਸ ਦੇ ਹੱਥ ਕੀ ਹੈ ਇਸ ਸਮੇਂ ਤੱਕ, ਕਿ ਪੁਲਿਸ ਦੇ ਹੱਥ ਕੁਝ ਹੈ ਜਾਂ ਖਾਲੀ ਹੈ, ਬਸ ਦਾਅਵੇ ਹੀ ਰਹਿ ਗਏ ਨੇ?
ਬਿਲਕੁਲ ਗੌਰਵ ਜੀ, ਜ਼ਾਹਿਰ ਜੀ ਗੱਲ ਹੈ ਕਿ ਇੱਕ ਪਰਿਵਾਰ ਦਾ 40 ਸਾਲਾ ਨੌਜਵਾਨ ਪੁੱਤਰ, ਜਿਸ ਦੇ ਦੋ ਛੋਟੇ-ਛੋਟੇ ਬੱਚੇ ਨੇ, ਔਰ ਇਸ ਤਰ੍ਹਾਂ ਉਹ ਜਿਹੜਾ ਆਪਣੇ ਬੱਚਿਆਂ ਦੇ ਕੋਲੋਂ ਦੁਕਾਨ ਤੋਂ ਘਰ ਜਾ ਰਿਹਾ ਸੀ ਬੱਚਿਆਂ ਦੇ ਨਾਲ ਬਾਜ਼ਾਰ ਦੇ ਨੂੰ ਜਾਣ ਦੇ ਲਈ, ਪਾਰਕ ਖਿਡਾਉਣ ਦੇ ਲਈ, ਤਾਂ ਉਸ ਦੀ ਇਸ ਤਰ੍ਹਾਂ ਹਤਿਆਰਿਆਂ ਨੇ ਸ਼ਰੇਆਮ ਬਾਜ਼ਾਰ ਦੇ ਵਿੱਚ ਆ ਕੇ ਉਸ ਨੂੰ ਗੋਲੀਆਂ ਮਾਰ ਕੇ ਮੌਤ ਦੇ ਘਾਟ ਉਤਾਰ ਦਿੱਤਾ। ਪਰਿਵਾਰ ਦੇ ਵਿੱਚ ਤਾਂ ਬਹੁਤ ਸੋਗ ਹੈ, ਬੱਚੇ ਰੋਂਦੇ ਪਏ, ਕਰਲਾਉਂਦੇ ਪਏ, ਉਸ ਦੀ ਪਤਨੀ ਇਨਸਾਫ ਦੀ ਮੰਗ ਕਰ ਰਹੀ ਹੈ, ਉਸ ਦਾ ਪਿਤਾ ਇਨਸਾਫ ਦੀ ਮੰਗ ਕਰ ਰਿਹਾ ਹੈ। ਔਰ ਉੱਥੇ ਹੀ ਜੇ ਸ਼ਹਿਰ ਦੀ ਗੱਲ ਕਰੀਏ ਤੇ ਸ਼ਹਿਰ ਦੇ ਆਮ ਜਿਹੜੇ ਨਾਗਰਿਕ ਨੇ, ਵਪਾਰੀ ਨੇ, ਦੁਕਾਨਦਾਰ ਨੇ, ਉਹਨਾਂ 'ਚ ਬੜੀ ਵੱਡੀ ਸੋਗ ਦੀ ਲਹਿਰ ਹੈ। ਉਹਨਾਂ ਦਾ ਇਹ ਮੰਨਣਾ ਕਿ ਜੇਕਰ ਸੁਰੱਖਿਆ ਦੇ ਹਾਲਾਤ ਇਹੋ ਜਿਹੇ ਨੇ ਕਿ ਇੱਕ ਪਰਿਵਾਰ ਦਾ ਮੈਂਬਰ ਜਿਹੜਾ ਘਰੋਂ ਗਿਆ ਔਰ ਸ਼ਾਮ ਨੂੰ ਉਸਨੂੰ ਪਤਾ ਨਹੀਂ ਕਿ ਘਰ ਉਸਨੇ ਪਰਤਣਾ ਹੈ ਕਿ ਨਹੀਂ ਪਰਤਣਾ, ਇਹ ਵੱਡੇ ਸਵਾਲ ਨੇ ਲੋਕਾਂ ਦੇ ਜ਼ਿਹਨ ਦੇ ਵਿੱਚ, ਲੋਕਾਂ ਦੇ ਵਿੱਚ ਸਹਿਮ ਦਾ ਮਾਹੌਲ ਹੈ। ਔਰ ਦੂਜੇ ਪਾਸੇ ਜੇ ਪੁਲਿਸ ਦੀ ਗੱਲ ਕਰੀਏ ਤੇ ਪੁਲਿਸ ਜਿਹੜੀ ਹੈ ਉਹ ਦਾਅਵਾ ਕਰ ਰਹੀ ਹੈ, ਐਸਐਸਪੀ ਭੁਪਿੰਦਰ ਸਿੰਘ ਉਹਨਾਂ ਨਾਲ ਕੱਲ ਮੁਲਾਕਾਤ ਕੀਤੀ ਜਦੋਂ ਅਸ਼ਵਨੀ ਸ਼ਰਮਾ ਬੀਜੇਪੀ ਕਾਰਜਕਾਰਨੀ ਪ੍ਰਧਾਨ ਪਹੁੰਚੇ, ਰਾਣਾ ਗੁਰਮੀਤ ਸਿੰਘ ਸੋਢੀ ਪਹੁੰਚੇ ਪਰਿਵਾਰ ਨਾਲ ਦੁੱਖ ਸਾਂਝਾ ਕਰਨ ਦੇ ਲਈ, ਤਾਂ ਉਦੋਂ ਵੀ ਐਸਐਸਪੀ ਜਿਹੜੇ ਭੁਪਿੰਦਰ ਸਿੰਘ ਨੇ ਫਿਰੋਜ਼ਪੁਰ, ਉਹਨਾਂ ਨੇ ਦਾਅਵਾ ਕੀਤਾ ਕਿ ਅਸੀਂ ਬਿਲਕੁਲ ਨੇੜੇ ਪਹੁੰਚ ਚੁੱਕੇ ਹਾਂ, ਕੁਝ ਲੋਕ ਅਸੀਂ ਗ੍ਰਿਫਤਾਰ ਕਰ ਲਿਆ, ਰਾਉਂਡ ਅਪ ਕਰ ਲਿਆ ਔਰ ਜਲਦੀ ਅਸੀਂ ਇਹਦਾ ਖੁਲਾਸਾ ਕਰਾਂਗੇ ਕਿਸ ਕਾਰਨਾਂ ਕਰਕੇ ਉਸਨੇ ਹੱਤਿਆ ਕੀਤੀ ਔਰ ਕੀ ਕਾਰਨ ਰਹੇ। ਔਰ ਜੇ ਅੱਜ ਗੱਲ ਕਰੀਏ ਤੇ ਅੱਜ ਅੰਤਿਮ ਅਰਦਾਸ ਹੋਣ ਜਾ ਰਹੀ ਹੈ ਨਵੀਨ ਕੁਮਾਰ ਦੀ। ਅਸੀਂ ਦਾ ਗ੍ਰੈਂਡ ਵਿਲਾ, ਇਹ ਬਾਰਡਰ ਰੋਡ ਫਿਰੋਜ਼ਪੁਰ ਸ਼ਹਿਰ ਦੇ ਵਿੱਚ ਜਿੱਥੇ ਅੰਤਿਮ ਅਰਦਾਸ ਹੋਣੀ ਹੈ, ਉੱਥੇ ਖੜੇ ਹਾਂ ਔਰ ਕੁਝ ਦੇਰ ਤੱਕ ਜਿਹੜਾ ਹੈ ਪਰਿਵਾਰਕ ਮੈਂਬਰ ਇੱਥੇ ਪਹੁੰਚਣਗੇ ਔਰ ਉਸ ਦੀ ਪਤਨੀ ਜਿਹੜੀ ਹੈ ਉਹ ਕਾਫੀ, ਕਿਉਂਕਿ ਜਦੋਂ ਵੀ ਬੀਜੇਪੀ ਦੇ ਆਰਐਸਐਸ ਦੇ ਨੇਤਾ ਆ ਰਹੇ ਆ ਤਾਂ ਉਹਨਾਂ ਦੇ ਅੱਗੇ ਇੱਕੋ ਅਰਦਾਸ ਕਰ ਰਹੀ ਹੈ, ਇੱਕੋ ਡਿਮਾਂਡ ਕਰ ਰਹੀ ਹੈ ਕਿ ਜਿਸ ਤਰ੍ਹਾਂ ਮੇਰੇ ਪਤੀ ਨੂੰ ਹੱਤਿਆ ਕਰ ਦਿੱਤੀ ਗਈ, ਮੇਰੇ ਬੱਚਿਆਂ ਦਾ ਸਿਰ ਦਾ ਸਾਇਆ ਜਿਹੜਾ ਖੋਹ ਲਿੱਤਾ ਗਿਆ, ਉਹ ਕਿਸੇ ਹੋਰ ਦੇ ਨਾਲ ਐਵੇਂ ਨਾ ਹੋਵੇ ਤੇ ਉਹ ਇਨਸਾਫ ਦੀ ਮੰਗ ਕਰ ਰਹੀ ਹੈ, ਕਿਉਂਕਿ ਆਏ ਦਿਨ ਫਿਰੋਜ਼ਪੁਰ ਦੇ ਵਿੱਚ ਇਹੋ ਜਿਹੀਆਂ ਘਟਨਾਵਾਂ ਵੇਖਣ ਨੂੰ ਮਿਲ ਰਹੀਆਂ ਨੇ। ਔਰ ਇੱਕ ਪਰਿਵਾਰਕ ਮੈਂਬਰ ਇੱਥੇ ਪਹੁੰਚੇ ਆ, ਇੰਤਜ਼ਾਮ ਕਰ ਰਿਹਾ, ਅੱਜ ਅੰਤਿਮ ਅਰਦਾਸ ਹੈ, ਉਹਨਾਂ ਨਾਲ ਗੱਲ ਕਰ ਰਹੇ ਆ। ਭਾਜੀ, ਕਿੰਨੇ ਵਜੇ ਦਾ ਪ੍ਰੋਗਰਾਮ ਹੈ, ਕੌਣ ਕੌਣ ਆ ਰਿਹਾ ਔਰ ਕੀ ਹਜੇ ਤੱਕ ਪੁਲਿਸ ਨੇ ਕੋਈ ਦਾਅਵਾ ਕੀਤਾ?
ਪੁਲਿਸ ਦਾ ਜੇ ਮੰਨਿਆ ਜਾਵੇ ਦਾਅਵਾ ਦਾ ਜਿਹੜਾ 3-4 ਦਿਨਾਂ ਤੋਂ ਕਰ ਰਹੀ ਹੈ ਪੁਲਿਸ ਕਿ ਅਸੀਂ ਜਿਹੜਾ ਇਸ ਕੇਸ ਦੇ ਕੋਲ ਬਿਲਕੁਲ ਸੁਲਝਾਉਣ ਦੇ ਕੋਲ ਨੇੜੇ ਪਹੁੰਚ ਗਏ ਹਾਂ, ਲੇਕਿਨ ਹਜੇ ਤੱਕ ਕੋਈ ਇਹੋ ਜਿਹੀ ਗੱਲ ਨਜ਼ਰ ਨਹੀਂ ਆ ਰਹੀ ਹੈ। ਬਾਕੀ ਪੁਲਿਸ ਪ੍ਰਸ਼ਾਸਨ ਦੇ ਨਾਲ ਸਾਨੂੰ ਲਈ ਵੀ ਉਹ ਸਹਿਯੋਗ ਕਰ ਰਹੇ ਹਾਂ ਅਸੀਂ ਉਹਨਾਂ ਦੇ ਨਾਲ, ਉਹ ਵੀ ਸਾਡੇ ਨਾਲ ਕਰ ਰਹੇ ਨੇ। ਦੇਖੋ ਕਿੰਨਾ ਕੁ ਹੁੰਦਾ। ਲੇਕਿਨ ਅੱਜ ਦਾ ਜਿਹੜਾ ਇਸ ਅੰਤਿਮ ਅਰਦਾਸ ਦਾ ਭੋਗ ਰੱਖਿਆ ਗਿਆ ਜਿਹੜਾ, ਉਹ 12 ਤੋਂ 2 ਦਾ ਟਾਈਮ ਇੱਥੇ, ਔਰ ਕਾਫੀ ਲੀਡਰ ਸਾਹਿਬਾਨ ਜਿਹੜੇ ਪੰਜਾਬ ਦੇ ਮੰਨੇ ਪਰਮੰਨੇ ਲੀਡਰ ਨੇ, ਉਹ ਇੱਥੇ ਆ ਰਹੇ ਨੇ, ਜਿਵੇਂ ਸੁਨੀਲ ਜਾਖੜ ਜੀ ਹੋ ਗਏ, ਅਸ਼ਵਨੀ ਸ਼ਰਮਾ ਜੀ ਹੋ ਗਏ, ਔਰ ਕੋਈ ਸਾਡੇ ਆਰਐਸਐਸ ਦੇ ਕੋਈ ਵੱਡੇ ਪ੍ਰਚਾਰਕ ਜਿਹੜੇ ਹੈਗੇ ਨੇ, ਉਹ ਵੀ ਆ ਰਹੇ ਨੇ ਇੱਥੇ। ਔਰ ਸ਼ਹਿਰ ਦੇ ਬੜੇ ਮੰਨੇ ਪਤਵੰਨੇ ਜਿਹੜੇ ਸੱਜਣ ਨੇ, ਜਿਹੜੇ ਇੱਥੋਂ ਸ਼ਹਿਰ ਦੇ ਰਾਜਨੀਤਿਕ ਲੋਕ ਨੇ, ਉਹ ਵੀ ਆ ਰਹੇ ਨੇ। ਬੜਾ ਦੁੱਖ ਫੀਲ ਕਰ ਰਹੇ ਸਾਰੇ ਜਣੇ ਕਿ ਇਹ ਸਾਡੇ ਸ਼ਹਿਰ ਦੇ ਵਿੱਚ ਇੱਕ ਏਡੀ ਵੱਡੀ ਦੁਖਦਾਈ ਘਟਨਾ ਹੋ ਗਈ ਹੈ। ਇਹ ਬੱਚਾ ਜਿਹੜਾ ਕਿ ਕਿਸੇ ਦੇ ਨਾਲ ਵੀ ਜਿਹੜਾ ਇਹਦਾ ਕੋਈ ਵੈਰ ਵਿਰੋਧ ਨਹੀਂ ਸੀਗਾ ਔਰ ਬਹੁਤ ਹੀ ਹਸਮੁਖ ਬੱਚਾ ਸੀ ਇਹ ਸਾਡਾ, ਔਰ ਸਭ ਦੇ ਨਾਲ ਪਿਆਰ ਨਾਲ ਰਹਿਣ ਵਾਲਾ। ਇਹਦੀ ਹੱਤਿਆ ਹੀ ਕਿਉਂ ਕੀਤੀ ਗਈ, ਇਸ ਨੂੰ ਹੀ ਕਿਉਂ ਟਾਰਗੇਟ ਕੀਤਾ ਗਿਆ? ਇਹੀ ਗੱਲਾਂ ਜਿਹੜੀਆਂ ਨੇ ਸਾਰੇ ਸ਼ਹਿਰ ਦੇ ਵਿੱਚ ਚੱਲ ਰਹੀਆਂ ਨੇ।
ਕੀ ਨਵੀਨ ਵੀ ਆਰਐਸਐਸ ਦਾ ਕਰਤਾ ਸੀਗਾ ਜਾਂ ਕਾਰਿਆਕਰਤਾ ਸੀਗਾ ਜਾਂ ਉਸਦੇ ਦਾਦਾ ਜੀ ਪਿਤਾ ਸੀਗੇ? ਕਿ
ਸਾਰੀ ਫੈਮਿਲੀ ਹੀ ਆਰਐਸਐਸ ਦੇ, ਮਤਲਬ ਕਿ ਅਸੀਂ ਰਹੇ ਹਾਂ, ਸਹਿਯੋਗੀ ਰਹੇ ਹਾਂ, ਆਰਐਸਐਸ ਦੇ ਕਾਰਜਕਰਤਾ ਵਾਂ, ਔਰ ਬਚਪਨ ਤੋਂ ਹੀ ਇਹ ਕਾਰਜਕਰਤਾ ਸੀਗਾ ਔਰ ਬਹੁਤ ਹੀ ਅੱਛਾ ਸੀ ਕਾਰਜਕਰਤਾ। ਔਰ ਇਹ ਜਿੰਨਾ ਮੈਡੀਟੇਸ਼ਨ ਦੇ ਵਿੱਚ ਵੀ ਕੰਮ ਕਰ ਰਿਹਾ ਸੀਗਾ, ਲੋਕਾਂ ਨੂੰ ਪ੍ਰੇਰਿਤ ਕਰਦਾ ਸੀਗਾ ਕਿ ਅੱਛੇ ਅੱਛੇ ਸੁਝਾਅ ਦਿੰਦਾ ਸੀਗਾ, ਆਪਣੀ ਸਿਹਤ ਧਿਆਨ ਰੱਖੋ, ਆਪਣੇ ਆਪ ਨੂੰ ਅੱਛਾ ਬਣਾਉਣ ਦੀ ਕੋਸ਼ਿਸ਼ ਕਰੋ।
ਥੋੜਾ ਜਿਹਾ ਉਸ ਦਿਨ ਦੀ ਘਟਨਾ ਬਾਰੇ ਸਮਝਣਾ ਚਾਹਾਂਗੇ, ਕਿਵੇਂ ਨਵੀਨ ਕਿੱਥੋਂ ਨਿਕਲਿਆ ਬਾਈਕ ਤੇ, ਕਿੱਥੇ ਉਹਦੇ ਨਾਲ ਹਮਲਾਵਰਾਂ ਨੇ ਹੱਤਿਆ ਕੀਤੀ, ਸਾਰਾ ਉਹ ਵੀ, ਕਿਉਂਕਿ ਹੁਣ ਸੀਸੀਟੀਵੀ ਵੀ ਸਾਹਮਣੇ ਆ ਰਹੀਆਂ ਲਗਾਤਾਰ, ਜਿਵੇਂ ਹਥਿਆਰਿਆਂ ਨੇ ਕਚੋਰੀਆਂ ਖਾਧੀਆਂ, ਚਾਹ ਪੀਤੀ ਔਰ ਚਾਹ ਪੀਣ ਤੋਂ ਬਾਅਦ ਉਹਨਾਂ ਨੇ ਪੂਰਾ ਟਾਰਗੇਟ ਜਿਵੇਂ ਕਿਲਿੰਗ ਹੁੰਦਾ ਪੂਰੀ ਉਸ ਦੀ ਰੇਕੀ ਕੀਤੀ, ਇਸ ਬਾਰੇ ਸਾਰਾ ਸਮਝਣਾ ਚਾਹਾਂਗੇ ਕੀ ਹੋਇਆ।
ਬਿਲਕੁਲ ਬਿਲਕੁਲ। ਇਸ ਦੇ ਬਾਰੇ ਹੈ ਕਿ ਜਿਵੇਂ ਅਸੀਂ ਵੀ ਵੀਡੀਓ ਫੁਟੇਜ ਦੇਖੀਆਂ ਨੇ ਜਾਂ ਜਿਵੇਂ ਉਹ ਪਤਾ ਲੱਗਾ ਕਿ ਕਾਫੀ 2-3 ਘੰਟਿਆਂ ਤੋਂ ਬਾਜ਼ਾਰ ਦੇ ਵਿੱਚ ਹੀ ਸੀਗੇ ਉਹ। ਉਹਨਾਂ ਨੇ ਕਚੋਰੀਆਂ ਵਗੈਰਾ ਵੀ ਖਾਧੀਆਂ ਉੱਥੇ, ਲੇਕਿਨ ਉਦੋਂ ਇਹ ਨਹੀਂ ਪਤਾ ਚੱਲ ਰਿਹਾ ਸੀਗਾ ਕਿ ਇਹ ਇਸ ਕੰਮ ਵਾਸਤੇ ਆਏ ਹੋਏ ਨੇ ਔਰ ਨਾ ਹੀ ਕੋਈ ਸ਼ੱਕ ਪਿਆ। ਕਚੋਰੀਆਂ ਵਾਲੇ ਕੋਲ ਵੀ ਅਸੀਂ ਪੁੱਛਿਆ, ਉਹ ਕਹਿੰਦੇ ਭਾਈ ਮੇਰੇ ਕੋਲ ਤਾਂ ਗਾਹਕ ਆਉਂਦੇ ਨੇ, ਕਚੋਰੀ ਖਾ ਕੇ ਚਲੇ ਜਾਂਦੇ ਨੇ। ਤੇ ਚਾਹ ਵਾਲੇ ਕੋਲ ਪੁੱਛਿਆ, ਕਹਿੰਦੇ ਮੇਰੇ ਕੋਲ ਮੈਨੀ ਟਾਈਮ ਕਿੰਨੇ ਹੀ ਚਾਹ ਵਾਲੇ ਆਉਂਦੇ ਨੇ ਤੇ ਚਾਹ ਪੀ ਕੇ ਚਲੇ ਜਾਂਦੇ ਨੇ। ਤੇ ਉਸ ਚੀਜ਼ਾਂ ਨੂੰ ਜਦੋਂ ਦੇਖਦੇ ਹਾਂ, ਕਿਉਂਕਿ ਬੱਚਿਆਂ ਨੂੰ ਸ਼ਾਮੀ ਜਦੋਂ ਭਾਜੀ ਦੁਕਾਨ ਦੇ ਉੱਪਰ ਨਹੀਂ ਸੀਗੇ ਤੇ ਫੋਨ ਕਰਕੇ ਗੱਲ ਹੋਈ ਜਦੋਂ, ਪਾਪਾ ਜੀ ਮੈਂ ਬੱਚਿਆਂ ਨੂੰ ਲੈ ਕੇ ਜਾਣਾ ਹੈ, ਗਾਰਡਨ ਲੈ ਕੇ ਜਾਣਾ, ਉਹਨਾਂ ਨੂੰ ਘੁਮਾਉਣ ਲੈ ਕੇ ਜਾਂਦਾ ਹੁੰਦਾ ਸੀਗਾ, ਤੇ ਤੁਸੀਂ, ਉਹ ਕਹਿੰਦੇ ਮੈਂ ਬੇਟਾ ਮੈਂ ਤੇ ਦੁਕਾਨ ਦੇ ਕੋਲ ਆ ਗਿਆ ਵਾਂ ਤੇ ਤੁਸੀਂ ਜਾਣਾ ਤੇ ਜਾ ਸਕਦੇ ਹੋ, ਤੇ ਮੈਂ ਬਸ ਪਹੁੰਚ ਗਿਆ ਵਾਂ। ਭਾਜੀ ਉੱਥੋਂ ਪਹੁੰਚ ਗਏ ਦੁਕਾਨ ਤੇ, ਇਹ ਨਵੀਨ ਜੀ ਨਿਕਲੇ ਨੇ। ਨਵੀਨ ਜੀ ਜਦੋਂ ਯੂਕੋ ਬੈਂਕ ਦੇ ਕੋਲ ਪਹੁੰਚੇ ਨੇ ਥੋੜ੍ਹਾ ਜਿਹਾ ਜਦੋਂ, ਉਦੋਂ ਹੀ ਇਹ ਪਿੱਛੋਂ ਭੱਜ ਕੇ ਦੋ ਜਣੇ ਲੜਕੇ ਗਏ, ਭੱਜ ਕੇ ਗਏ ਨੇ ਪਿੱਛੇ, ਜਿਹੜਾ ਕਿ ਉਹ ਵੀਡੀਓ ਦੇ ਵਿੱਚ ਆਉਂਦਾ ਪਿਆ।
ਅੱਛਾ, ਇਹ ਨਵੀਨ ਬਾਈਕ ਤੇ ਸੀਗਾ, ਉਹ ਭੱਜ ਕੇ ਆਏ ਹੈ ਹਤਿਆਰੇ।
ਨਵੀਨ ਜਿਹੜਾ ਬਾਈਕ ਚਲਾਉਂਦਾ ਸੀ, ਨਵੀਨ ਦੀ ਬਾਈਕ ਚਲਾਉਣੀ ਤੁਸੀਂ ਦੇਖ ਲਓ, ਉਹ ਬੜਾ ਹੀ ਮੌਜ ਮਸਤੀ ਨਾਲ ਬਿਲਕੁਲ ਸਲੋ ਜੀ ਬਾਈਕ ਚਲਾਉਂਦਾ ਹੁੰਦਾ ਸੀਗਾ, ਬਿਲਕੁਲ ਕੋਈ 10-15 ਦੀ ਸਪੀਡ ਦੇ ਨਾਲ ਹੀ। ਤੇ ਉਹਨੇ ਕੋਲ ਭੱਜ ਕੇ ਗਏ ਨੇ ਤੇ ਜਾ ਕੇ ਉਹਨੂੰ ਪਿੱਛੋਂ ਜਾ ਕੇ ਸ਼ੂਟ ਆਊਟ ਕਰਤਾ, ਉਹਦੇ ਹੈਡ ਦੇ ਵਿੱਚ ਗੋਲੀਆਂ ਦੋ ਉਹਨਾਂ ਨੇ।
ਆ ਬਿਲਕੁਲ ਗੌਰਵ, ਦੇਖੋ ਹਥਿਆਰੇ ਕਿੱਡੇ ਹੌਸਲਾ ਬੁਲੰਦ ਨੇ ਕਿ ਉਹ ਜਿਵੇਂ ਸੀਸੀਟੀਵੀ ਹੁਣ ਸਾਹਮਣੇ ਆਈ ਹੈ ਕਿ ਉਹ ਆਂਦੇ ਆ ਔਰ ਇੱਕ ਘੰਟਾ ਇੱਕ ਕਚੋਰੀਆਂ ਵਾਲੇ ਕੋ ਮੇਨ ਬਾਜ਼ਾਰ ਦੇ ਵਿੱਚ ਖੜੇ ਰਹਿੰਦੇ ਆ, ਉੱਥੇ ਕਚੋਰੀਆਂ ਖਾਂਦੇ ਆ, ਚਾਹ ਪੀਂਦੇ ਆ ਔਰ ਪੈਦਲ ਜਿਹੜੇ ਆ ਉਹ ਉੱਥੇ ਆਏ ਆ। ਇੱਕ ਨੇ ਜਿਹੜਾ ਸਫੇਦ ਰੰਗ ਦੀ ਟੀ-ਸ਼ਰਟ ਪਾਈ ਹੋਈ ਹੈ, ਕੈਪ ਆਪਣਾ ਸਿਰ ਢੱਕਿਆ ਹੋਇਆ ਸੀ ਔਰ ਇੱਕ ਤਾਂ ਹੁੱਡੀ ਤੋਂ ਬਿਨਾਂ ਹੀ ਸੀਗਾ ਔਰ ਸ਼ਰੇਆਮ ਉਹ ਆਏ ਨੇ ਔਰ ਉਹਨਾਂ ਨੇ ਕਚੋਰੀਆਂ ਖਾਧੀ, ਚਾਹ ਪੀਤੀ, ਫਿਰ ਰੇਕੀ ਕੀਤੀ ਔਰ ਉਸਦੇ ਪਿੱਛੇ ਜਿਵੇਂ ਹੀ ਬਾਈਕ ਤੇ ਨਵੀਨ ਨਿਕਲਿਆ ਆਪਣੇ ਪਿਤਾ ਜੀ ਨੂੰ ਇਹ ਕਹਿ ਕੇ ਕਿ ਘਰ ਮੈਂ ਆਪਣੇ ਬੱਚਿਆਂ ਨੂੰ ਲੈ ਕੇ ਪਾਰਕ ਜਾਣਾ ਤੇ ਮੈਂ ਘਰ ਚੱਲਿਆ, ਔਰ ਘਰ ਤੋਂ ਥੋੜਾ ਜਿਹਾ ਦੂਰ ਹੀ ਸੀਗਾ, ਹਜੇ ਘਰ ਪਹੁੰਚਣ ਵਾਲਾ ਹੀ ਸੀ ਕਿ ਪਿੱਛੋਂ ਹਥਿਆਰੇ ਹਮਲਾਵਰ ਆਂਦੇ ਆ ਔਰ ਉਸ ਨੂੰ ਸ਼ੂਟ ਕਰਕੇ ਉੱਥੋਂ ਸ਼ਰੇਆਮ ਭੱਜ ਕੇ ਫਰਾਰ ਹੋ ਜਾਂਦੇ ਆ।
ਜੀ
ਪੁਲਿਸ ਦਾਅਵਾ ਜ਼ਰੂਰ ਕਰ ਰਹੀ ਹੈ, ਪਰਿਵਾਰ ਦੇ ਵਿੱਚ ਸੋਗ ਹੈ, ਵੱਡਾ ਸੋਗ ਜਿਹੜਾ ਕਹਿ ਸਕਦੇ ਹਾਂ, ਉਹ ਛੋਟੇ ਛੋਟੇ ਬੱਚਿਆਂ ਦਾ ਜਿਹੜਾ ਪਿਤਾ ਸਾਇਆ ਤਾਂ ਚਲਾ ਗਿਆ ਔਰ ਉਸ ਦੀ ਮਾਤਾ ਮਾਂ ਜਿਹੜੀ ਹੈ, ਉਸ ਦੀ ਪਤਨੀ ਜਿਹੜੀ ਨਵੀਨ ਕੁਮਾਰ ਦੀ, ਉਸ ਦੇ ਪਿਤਾ ਜਿਹੜੇ ਨੇ ਉਹ ਇੱਕੋ ਇੱਕ ਇਨਸਾਫ ਕਰ ਰਹੇ ਆ ਕਿ ਸਾਡੇ ਨਾਲ ਜੋ ਬੀਤਣੀ ਸੀ ਬੀਤ ਗਈ ਔਰ ਹੋਰ ਪੰਜਾਬ ਦੇ ਜਾਂ ਫਿਰੋਜ਼ਪੁਰ ਦੇ ਕਿਸੇ ਹੋਰ ਨੌਜਵਾਨ ਦਾ ਇਸ ਤਰ੍ਹਾਂ ਕਤਲ ਨਾ ਹੋਵੇ, ਬਾਪ ਦਾ ਜਿਹੜਾ ਸਾਇਆ ਉਹ ਨਾ ਉੱਠੇ, ਸਾਨੂੰ ਇਨਸਾਫ ਮਿਲਣਾ ਚਾਹੀਦਾ। ਔਰ ਰੋਂਦੇ ਕਰਲਾਂਦੇ ਜਦੋਂ ਕੱਲ ਅਸ਼ਵਨੀ ਸ਼ਰਮਾ ਤੇ ਰਾਣਾ ਗੁਰਮੀਤ ਸਿੰਘ ਸੋਢੀ ਉਹਨਾਂ ਦੇ ਘਰ ਪਹੁੰਚੇ ਉਹਨਾਂ ਦਾ ਦੁੱਖ ਸਾਂਝਾ ਕਰਨ ਦੇ ਲਈ ਉਹਨਾਂ ਨਾਲ, ਤਾਂ ਉਹ ਤਸਵੀਰਾਂ ਬੜੀ ਭਾਵੁਕ ਕਰਨ ਵਾਲੀਆਂ ਸੀ ਗੌਰਵ। ਉੱਥੇ ਅਸੀਂ ਮੀਡੀਆ ਕਰਮੀ ਹਾਂ ਤੇ ਜਦੋਂ ਅਸੀਂ ਉਹ ਪਤਨੀ ਦੀ, ਉਹ ਮਹਿਲਾ ਦੀਆਂ ਗੱਲਾਂ ਸੁਣ ਰਹੇ ਸੀ ਤਾਂ ਉੱਥੇ ਸਾਡੀਆਂ ਅੱਖਾਂ 'ਚ ਵੀ ਕਿਤੇ ਨਾ ਕਿਤੇ ਆਂਸੂ ਸੀ। ਦਰਦ ਜਿਹੜਾ ਹੈ ਉਹ ਆਮ ਲੋਕਾਂ ਦੇ ਵਿੱਚ ਹੈ, ਆਮ ਵਪਾਰੀਆਂ, ਆਮ ਫਿਰੋਜ਼ਪੁਰ ਵਾਸੀਆਂ ਦੇ ਵਿੱਚ ਹੈ ਤੇ ਸਾਰੇ ਇਨਸਾਫ ਦੀ ਮੰਗ।
ਠੀਕ ਹੈ। ਜੀ ਜੀ ਮਨਦੀਪ, ਮੈਂ ਇੱਕ ਹੋਰ ਚੀਜ਼ ਜਾਣਨੀ ਚਾਹ ਰਿਹਾ ਤੁਹਾਡੇ ਕੋਲੋਂ। ਜੀ ਜੀ ਮੈਂ ਇੱਕ ਹੋਰ ਚੀਜ਼ ਜਾਣਨੀ ਚਾਹ ਰਿਹਾ, ਤੁਸੀਂ ਆਲਰੇਡੀ ਜ਼ਿਕਰ ਕਰ ਰਹੇ ਹੋ ਕਿ ਉਹਨਾਂ ਨੇ ਉੱਥੇ ਯਾਨੀ ਸ਼ਹਿਰ ਦੇ ਵਿੱਚ ਘੁੰਮਦੇ ਰਹੇ ਵਾਰਦਾਤ ਨੂੰ ਅੰਜਾਮ ਦੇਣ ਤੋਂ ਪਹਿਲਾਂ, ਜਿਵੇਂ ਤੁਸੀਂ ਜ਼ਿਕਰ ਕਰ ਰਹੇ ਹੋ ਕਚੌੜੀਆਂ ਵੀ ਖਾਈਆਂ, ਤਾਂ ਮੇਰੇ ਕਹਿਣ ਦਾ ਮਤਲਬ ਇਹ ਹੈ ਕਿ ਸਿੱਧੇ ਤੌਰ ਦੇ ਉੱਤੇ ਬਹੁਤ ਸਾਰੇ ਲੋਕਾਂ ਨੇ ਉਹਨਾਂ ਨੂੰ ਦੇਖਿਆ ਹੋਵੇਗਾ, ਜਿਹੜਾ ਕਚੌੜੀ ਵੇਚਣ ਵਾਲਾ ਸ਼ਾਇਦ ਉਹਨਾਂ ਨੇ ਵੀ ਦੇਖਿਆ ਹੋਵੇ। ਕੀ ਕੋਈ ਸਕੈਚ ਬਣਾਏ ਗਏ ਨੇ, ਐਗਜ਼ੈਕਟਲੀ ਪਤਾ ਲੱਗ ਸਕਿਆ ਕਿ ਕੌਣ ਸੀ, ਕਿਸੇ ਦੀ ਪਛਾਣ ਹੋ ਸਕੀ ਹੈ? ਪੁਲਿਸ ਦੇ ਹੱਥ ਕੀ ਹੈ ਹੁਣ ਤੱਕ? ਨਾ ਦਾਅਵੇ, ਟੀਮਾਂ ਬਣਾ ਦਿੱਤੀਆਂ, ਅਸੀਂ ਫੜ ਲਾਂਗੇ, ਇਨਸਾਫ ਦਿਵਾਵਾਂਗੇ, ਤਾਂ ਸਾਰੀਆਂ ਗੱਲਾਂ ਹੁੰਦੀਆਂ ਹੀ ਨੇ, ਇਹ ਤਾਂ ਬੜੀਆਂ ਸਟੈਂਡਰਡ ਜੀਆਂ ਲਾਈਨ ਨੇ। ਪੁਲਿਸ ਦੇ ਹੱਥ ਦੇ ਵਿੱਚ ਕੀ ਹੈ? ਕਿ ਕੋਈ ਸਕੈਚ ਹੈ, ਕਿਸ ਦੀ ਪਛਾਣ ਹੈ, ਕਿਹੜੇ ਪਿੰਡ ਦੇ, ਕਿਹੜੇ ਸ਼ਹਿਰ ਦੇ ਰਹਿਣ ਵਾਲੇ ਸੀ, ਕੁਝ ਹੈ ਪੁਲਿਸ ਦੇ ਹੱਥ 'ਚ?
ਬਿਲਕੁਲ ਗੌਰਵ, ਜੇ ਗੱਲ ਕਰੀਏ ਤੇ ਐਸਐਸਪੀ ਭੁਪਿੰਦਰ ਸਿੰਘ ਨੇ ਦਾਅਵਾ ਕੀਤਾ ਕਿ ਅਸੀਂ ਬਿਲਕੁਲ, ਕਿਉਂਕਿ ਕੱਲ ਉਹਨਾਂ ਨੇ ਜਿਹੜੀਆਂ ਸੀਸੀਟੀਵੀ ਸਾਹਮਣੇ ਆਈਆਂ ਨੇ ਉਸ ਦੇ ਵਿੱਚ ਕੋਈ ਮਹਿਲਾਵਾਂ ਨੇ ਉਹਨਾਂ ਨੂੰ ਬਹੁਤ ਨਜ਼ਦੀਕੀ ਤੋਂ ਦੇਖਿਆ ਤੇ ਉਹਨਾਂ ਦੇ ਕੋਲ ਹਥਿਆਰ ਵੀ ਦੇਖੇ ਔਰ ਉਹਨਾਂ ਨਾਲ ਵੀ ਜਿਹੜਾ ਹੈ ਤਾਲਮੇਲ ਬਣਾ ਕੇ, ਕਿਉਂਕਿ ਸੀਸੀਟੀਵੀ ਫੁਟੇਜ ਕਾਫੀ ਉਹਨਾਂ ਦੀਆਂ ਬਣੀਆਂ ਔਰ ਬੇਖੌਫ ਉਹ ਆਏ ਹੈ। ਆਲੇ ਦੁਆਲੇ ਬਾਜ਼ਾਰ ਦੇ ਵਿੱਚ ਭੀੜ ਭਰਿਆ ਇਲਾਕਾ ਸੀਗਾ ਔਰ ਉੱਥੇ ਸ਼ਰੇਆਮ ਜਿਹੜੀਆਂ ਹੈ ਸੀਸੀਟੀਵੀ ਦੇ ਵਿੱਚ ਉਹਨਾਂ ਦੇ ਚਿਹਰੇ ਆ ਰਹੇ ਹੈ ਔਰ ਸਕੈਚ ਵੀ ਬਣਾਏ ਜਾ ਚੁੱਕੇ ਹੈ। ਪੁਲਿਸ ਦਾ ਇਹ ਦਾਅਵਾ ਹੈ ਕਿ ਅਸੀਂ ਬਿਲਕੁਲ ਉਹਨਾਂ ਦੇ ਨਜ਼ਦੀਕ ਹਾਂ, ਅਸੀਂ ਉਹਨਾਂ ਨੂੰ ਫੜਨ ਦੇ ਬਿਲਕੁਲ ਨੇੜੇ ਪਹੁੰਚ ਗਏ ਹਾਂ, ਪਰ ਪੁਲਿਸ ਕਿਤੇ ਨਾ ਕਿਤੇ ਜਿਹੜੀ ਆਪਣੀ ਕਾਰਵਾਈ ਨੂੰ ਮੀਡੀਆ ਦੇ ਵਿੱਚ ਨਹੀਂ ਲਿਆ ਰਹੀ ਜਾਂ ਪਰਿਵਾਰ ਨੂੰ ਸਾਂਝਾ ਨਹੀਂ ਕਰ ਰਹੀ। ਉਹਨਾਂ ਨੂੰ ਇਹ ਹੈ ਕਿ ਕਿਤੇ ਨਾ ਜਿਹੜੇ ਇਹ ਹਮਲਾਵਰ ਨੇ ਉਹ ਪੰਜਾਬ ਛੱਡ ਕੇ ਦੂਸਰੇ ਰਾਜਾਂ 'ਚ ਜਾਂ ਕਿਤੇ ਦੂਰ ਨਾ ਨਿਕਲ ਜਾਣ। ਇਸ ਕਰਕੇ ਹਜੇ ਕਈ ਖੁਲਾਸੇ ਹੋਰ ਇਸ ਹੱਤਿਆ ਦੇ ਪਿੱਛੇ ਹੋਰ ਬੜੇ ਵੱਡੇ ਖੁਲਾਸੇ ਹੋਣੇ ਬਾਕੀ ਹੈ, ਕਿਉਂਕਿ ਪੁਲਿਸ ਦਾ ਤਾਂ ਇਹ ਦਾਅਵਾ ਕਿ ਉਹਨਾਂ ਨੇ ਕਈ ਲੋਕਾਂ ਨੂੰ ਜਿਹੜਾ ਰਾਉਂਡ ਅਪ ਕਰ ਲਿੱਤਾ ਹੈ ਔਰ ਕਈਆਂ ਦੇ ਪਰਿਵਾਰਾਂ ਨੂੰ ਫੜ ਲਿੱਤਾ ਹੈ, ਕਈਆਂ ਦੇ ਘਰਾਂ 'ਚ ਰੇਡ ਕੀਤੀ ਜਾ ਰਹੀ ਹੈ ਔਰ ਕਈਆਂ ਦੇ ਤਾਂ ਘਰ ਦੇ ਵਿੱਚ ਤਾਲੇ ਲੱਗੇ ਹੋਏ ਹੈ ਔਰ ਇਸ ਦੇ ਕੜੀ ਦੇ ਨਾਲ ਕੋਈ ਦੋ ਬੰਦੇ ਜ਼ਰੂਰ ਸੀਸੀਟੀਵੀ ਦੇ ਵਿੱਚ ਸਾਹਮਣੇ ਆ ਰਹੇ ਹੈ, ਪਰ ਹੁਣ ਤੱਕ ਜਾਣਕਾਰੀ ਇਹ ਨਿਕਲ ਕੇ ਆਈ ਹੈ ਕਿ ਉਹਨਾਂ ਦੇ ਨਾਲ ਦੋ ਬੰਦੇ ਹੋਰ ਸੀਗੇ ਜਿਹੜੇ ਉਹਨਾਂ ਦੇ ਪਿੱਛੇ ਉਹਨਾਂ ਨੂੰ ਕਵਰ ਅਪ ਕਰ ਰਹੇ ਸੀ। ਔਰ ਪੂਰਾ ਗੌਰਵ, ਇਹ ਪੂਰੀ ਇੱਕ ਜਿਵੇਂ ਟਾਰਗੇਟ ਕਿਲਿੰਗ ਹੁੰਦੀ ਹੈ ਉਸ ਤਰ੍ਹਾਂ ਇਸ ਹੱਤਿਆ ਨੂੰ ਅੰਜਾਮ ਦਿੱਤਾ ਗਿਆ। ਪਹਿਲਾਂ ਦੋ ਬੰਦੇ ਉੱਥੇ ਪੈਦਲ ਖੜਦੇ ਆ, ਕਚੋਰੀਆਂ ਖਾਂਦੇ ਆ, ਚਾਹ ਪੀਂਦੇ ਆ, ਜਿਹੜੇ ਸ਼ੂਟ ਆਊਟ ਕਰਦੇ ਆ ਔਰ ਉਹਨਾਂ ਨੂੰ ਅੱਗੇ ਲੈਣ ਵਾਸਤੇ ਦੋ ਬੰਦੇ ਹੋਰ ਸੀਗੇ। ਔਰ ਇਹ ਜਿਹੜੀਆਂ ਗੱਲਾਂ ਨਿਕਲ ਕੇ ਸਾਹਮਣੇ ਆ ਰਹੀਆਂ, ਪੁਲਿਸ ਨੇ ਸਾਰੇ ਬਾਜ਼ਾਰ ਦੇ ਜਿਹੜੇ ਡੀਵੀਆਰ ਨੇ, ਸੀਸੀਟੀਵੀ ਕੈਮਰੇ ਆ, ਉਹਨਾਂ ਨੂੰ ਉਸ ਦਿਨ ਹੱਤਿਆ ਵਾਲੇ ਦਿਨ ਤੱਕ ਖੰਗਾਲ ਹੀ ਰਹੀ ਹੈ, ਉਸ ਤੋਂ ਪਹਿਲਾਂ ਵੀ ਖੰਗਾਲ ਰਹੀ ਹੈ ਕਿ ਉਹ ਜ਼ਰੂਰ ਲਾਜ਼ਮੀ ਉਹਨਾਂ ਨੇ ਪਹਿਲਾਂ ਨਵੀਨ ਦੀ ਹੱਤਿਆ ਕਰਨ ਤੋਂ ਪਹਿਲਾਂ ਰੇਕੀ ਕੀਤੀ ਹੋਏਗੀ, ਉੱਥੇ ਪਹੁੰਚੇ ਨੇ ਔਰ ਬੇਖੌਫ ਉਹਨਾਂ ਨੂੰ ਪਤਾ ਸੀਗਾ ਵੀ ਇਹ ਕਿਸ ਰਸਤੇ ਤੋਂ ਘਰ ਜਾਂਦਾ। ਔਰ ਘਰ ਜਦੋਂ ਜਿਹਦੇ ਹੱਤਿਆ ਕੀਤੀ ਗਈ ਗੌਰਵ, ਉਹ ਭੀੜ ਭਰਿਆ ਇਲਾਕਾ ਹੈ, ਸਰੇਆਮ ਬਾਜ਼ਾਰ ਹੈ, ਉੱਥੇ ਬੈਂਕ ਹੈ, ਬੈਂਕ ਦੇ ਨਾਲ ਉੱਥੇ ਸਿਕਿਉਰਿਟੀ ਗਾਰਡ ਹੈ। ਬਿਲਕੁਲ ਉੱਥੇ ਲੋਕ 7:11 ਦਾ ਸਮਾਂ ਸੀ ਔਰ ਲੋਕ ਦੁਕਾਨਾਂ ਤੇ ਬੈਠੇ ਹੋਏ ਦੇਖ ਰਹੇ ਸੀ। ਇੱਕ ਮਹਿਲਾ ਨੇ ਤਾਂ ਬਿਲਕੁਲ ਨੇੜੇ ਦੇਖਿਆ ਕਿ ਜਦੋਂ ਉਸ ਨੂੰ ਬਿਲਕੁਲ ਨੇੜਿਓਂ ਮੋਟਰਸਾਈਕਲ ਸਲੋ ਕਰਦੇ ਹੁੰਦੇ ਅੱਗੇ ਆ ਕੇ ਖੜ ਜਾਂਦੇ ਆ, ਉਹ ਮੋਟਰਸਾਈਕਲ ਸਲੋ ਕਰਦਾ ਤੇ ਉਹਦੀ ਜਿਹੜੀ ਕੰਨਪੱਟੀ ਦੇ ਪਿਛਲੇ ਇਸ ਪਾਸੇ ਗੋਲੀ ਮਾਰ ਕੇ ਉੱਥੋਂ ਹੀ ਫਰਾਰ ਹੋ ਜਾਂਦੇ ਔਰ ਭੱਜ ਕੇ ਨਿਕਲਦੇ ਆ। ਔਰ ਉਹਨਾਂ ਨੂੰ ਅੱਗੋਂ ਉਹਨਾਂ ਨੂੰ ਕੈਰੀ ਕਰਨ ਵਾਸਤੇ, ਉਹਨਾਂ ਨੂੰ ਫੜ ਪਾਉਣ ਵਾਸਤੇ ਇੱਕ ਗੱਡੀ ਹੋਰ ਸੀ, ਇੱਕ ਮੋਟਰਸਾਈਕਲ ਹੋਰ ਸੀ।
ਠੀਕ ਹੈ,
ਇਹੋ ਜਿਹੇ ਕਿਆਸਰਾਈਆਂ ਜਿਹੜੀਆਂ ਪੁਲਿਸ ਵੱਲੋਂ ਲਾਈਆਂ ਜਾ ਰਹੀਆਂ ਔਰ ਹਰ ਪਹਿਲੂ ਤੇ ਜਿਹੜੀ ਹੈ ਪੁਲਿਸ ਕਿਉਂਕਿ ਇਸ ਨੂੰ ਰਾਜਨੀਤੀ ਵੀ ਕਹਿ ਸਕਦੇ ਹਾਂ, ਇਸ ਨੂੰ ਧਾਰਮਿਕ ਵੀ ਕਹਿ ਸਕਦੇ ਹਾਂ ਔਰ ਹਰ ਪਹਿਲੂ ਤੇ ਪੁਲਿਸ ਜਿਹੜੀ ਹੈ ਉਹ ਜਾਂਚ ਕਰ ਰਹੀ ਹੈ। ਪਰ ਪੁਲਿਸ ਦੇ ਅੱਜ ਤੱਕ ਹੱਥ ਜਿਹੜੇ ਆ ਉਹ ਖਾਲੀ ਹੈ, ਕਿਉਂਕਿ ਜਦੋਂ ਤੱਕ ਪੁਲਿਸ ਦਾਅਵਾ ਜ਼ਰੂਰ ਕਰ ਰਹੀ ਹੈ, ਪਰ ਜਦੋਂ ਤੱਕ ਇਸ ਜਿਹੜੀ ਹੱਤਿਆ ਦੇ ਪਿੱਛੇ ਕਾਰਨ ਕੀ ਹੈ ਉਸ ਦਾ ਖੁਲਾਸਾ ਨਹੀਂ ਪੁਲਿਸ ਕਰਦੀ, ਤਾਂ ਓਨੇ ਦੇਰ ਜਿਹੜਾ ਹੈ ਇਹ ਇੱਕ ਰਹੱਸਿਆ ਹੀ ਬਣਿਆ ਹੋਇਆ ਹੈ। ਇਹ ਹੱਤਿਆ ਕਿਉਂ ਹੋਈ, ਕਾਰਨ ਕੀ ਰਿਹਾ, ਕਿਉਂਕਿ ਨਵੀਨ ਕੁਮਾਰ ਦਾ ਕਿਸੇ ਨਾਲ ਕੋਈ ਝਗੜਾ ਨਹੀਂ ਸੀ, ਕੋਈ ਪੈਸਿਆਂ ਦਾ ਲੈਣ ਦੇਣ ਨਹੀਂ ਸੀ, ਕੋਈ ਵਪਾਰ ਦਾ ਕੋਈ ਲੰਮਾ ਚੌੜਾ ਉਸ ਦਾ ਹੱਥ ਨਹੀਂ ਸੀ, ਕਿਉਂਕਿ ਪਿਤਾ ਸੰਭਾਲਦੇ ਸੀ।
ਠੀਕ ਹੈ ਜੀ, ਜੀ ਜੀ, ਠੀਕ ਹੈ। ਦੇਖੋ, ਜਾਂਚ ਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ ਨਿਕਲ ਕੇ ਆਉਣਗੀਆਂ।
ਜੀ ਗੌਰਵ।
ਪਰਿਵਾਰ ਦੇ ਵੱਲੋਂ ਤਾਂ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ। ਸ਼ੁਕਰੀਆ ਮਨਦੀਪ, ਧੰਨਵਾਦ। ਤੁਹਾਡੇ ਤੋਂ ਅੱਗੇ ਵੀ ਜਾਣਕਾਰੀ ਲੈਂਦੇ ਰਹਾਂਗੇ। ਅੰਤਿਮ ਅਰਦਾਸ ਦਾ ਦਿਨ ਹੈ। ਅਨਫੋਰਚੂਨੇਟ ਹੈ ਕਿ ਇਸ ਦਾ ਪਰਿਵਾਰ ਦੇ ਵਿੱਚੋਂ ਕੋਈ ਜੀ ਚਲਿਆ ਜਾਣਾ, ਛੋਟੇ ਛੋਟੇ ਬੱਚੇ ਉਹਨਾਂ ਦੇ ਪਰਿਵਾਰ ਦੇ ਵਿੱਚ, 40 ਸਾਲ ਦੇ ਨਵੀਨ ਕੁਮਾਰ। ਖੈਰ, ਤੁਸੀਂ ਕਹੋ ਕਿ ਇੱਕ ਪਰਿਵਾਰ ਦੇ ਸਾਹਮਣੇ ਤਾਂ ਬਹੁਤ ਵੱਡਾ ਦੁੱਖ ਦਾ ਸਮਾਂ ਹੈਗਾ ਏ, ਪਰ ਦੂਜੇ ਪਾਸੇ ਜਿਹੜੀ ਪੁਲਿਸ ਹੈ ਉਹਨਾਂ ਦੇ ਉੱਤੇ ਵੀ ਕੁਐਸਚਨ ਮਾਰਕ ਜ਼ਰੂਰ ਹੈ ਕਿ ਤੁਸੀਂ ਕੀ ਕਰ ਰਹੇ ਹੋ, 4 ਦਿਨ ਹੋ ਗਏ, ਕਿੱਥੇ ਗਏ ਮੁਲਜ਼ਮ? ਕੋਈ ਵੀ ਇੱਥੇ ਆ ਕੇ ਗੋਲੀਆਂ ਮਾਰ ਕੇ ਬਾਈਕ ਦੇ ਉੱਤੇ ਭੱਜ ਜਾਏਗਾ। ਖੈਰ, ਜਾਂਚ ਕੀ ਹੁੰਦੀ ਹੈ ਦੇਖਣਾ ਹੋਏਗਾ। ਸੁਨੀਲ ਜਾਖੜ ਵੀ ਅੰਤਿਮ ਅਰਦਾਸ ਦੇ ਵਿੱਚ ਸ਼ਾਮਲ ਹੋਣਗੇ, ਪਹੁੰਚ ਰਹੇ।
ਸਾਨੂੰ ਇਹ ਜਿਹੜੇ ਸਾਡੇ ਪਰਿਵਾਰ ਨਾਲ ਹੋਇਆ, ਕਿਸੇ ਹੋਰ ਨਾਲ ਨਾ ਹੋਵੇ, ਕਿਸੇ ਹੋਰ ਦਾ ਸੁਹਾਗ ਨਾ ਉਜੜੇ। ਆ 1.5 ਸਾਲ ਦੇ ਬੱਚੇ ਦੀ ਇਹਦੀ ਕੀ ਗਲਤੀ ਹੈ? ਪਾਪਾ ਪਾਪਾ 3 ਦਿਨਾਂ ਤੋਂ ਕਰੀ ਜਾਂਦਾ, ਇਹਨੂੰ ਕੋਈ ਪਤਾ ਨਹੀਂ ਮੇਰਾ ਪਿਓ ਕਿੱਥੇ ਗਿਆ, ਸਾਨੂੰ ਕੁਛ ਨਹੀਂ ਪਤਾ। ਉਹਨੇ 67 ਸਾਲ ਦਾ ਬੰਦਾ ਹੋ ਕੇ ਸਾਡਾ ਖਰਚਾ ਕੱਢੂਗਾ? ਇਹ ਜਵਾਕਾਂ ਦਾ ਕੀ ਕਸੂਰ ਹੈ? ਇੱਕ ਬੰਦਾ ਨਹੀਂ ਜੀ, ਉਹਦੇ ਨਾਲ ਤਾਂ ਸਾਰਾ ਪਰਿਵਾਰ ਜਾਂਦਾ ਹੈ।